ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਵੀਡੀਓ ਦੇਖ ਰਹੇ ਤੇ ਆਪਣੇ ਪੇਜ ਨਾਲ ਜੁੜੇ ਮਿੱਤਰ ਪਿਆਰੇ, ਭੈਣਾਂ ਭਰਾਵਾਂ, ਬਜ਼ੁਰਗਾਂ ਤੇ ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਜਾ ਰਹੇ ਹਾਂ ਫਰੀਦਕੋਟ ਬਾਬਾ ਫਰੀਦ ਜੀ ਦੀ ਧਰਤੀ ਦੇ ਉੱਪਰ ਤੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਵਾਂਗੇ। ਜੁੜੇ ਰਹੋ ਆਪਣੇ ਸਫ਼ਰਾਂ ਦੇ ਨਾਲ। ਚੱਲਦੇ ਹਾਂ ਹੁਣ ਆਪਾਂ ਫਰੀਦਕੋਟ ਸ਼ਹਿਰ।
ਇੱਥੇ ਵੀ ਖੜਾ।
ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਗੋਦੜੀ ਸਾਹਿਬ ਫਰੀਦਕੋਟ। ਫਰੀਦਕੋਟ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਆ ਬਾਬਾ ਫਰੀਦ ਜੀ ਦੇ, ਇੱਕ ਗੋਦੜੀ ਸਾਹਿਬ, ਇੱਕ ਟਿੱਲਾ ਸਾਹਿਬ। ਤੇ ਇਹ ਹੈਗਾ ਗੁਰਦੁਆਰਾ ਸਾਹਿਬ ਆ ਜਿਹੜਾ, ਇਹ ਹੈਗਾ ਵਾ ਜਦੋਂ ਆਪਾਂ ਕੋਟਕਪੂਰੇ ਤੋਂ ਫਰੀਦਕੋਟ ਨੂੰ ਜਾਂਦੇ ਆ, ਉਹ ਸੜਕ ਦੇ ਉੱਪਰ ਹੀ ਆ ਤੇ ਇੱਕ ਬਾਜ਼ਾਰ ਦੇ ਵਿੱਚ ਆ। ਤੇ ਹੁਣ ਆਪਾਂ ਉਸ ਤੋਂ ਬਾਅਦ ਦੂਸਰਾ ਗੁਰਦੁਆਰਾ ਸਾਹਿਬ ਚੱਲੇ ਆ ਤੇ ਆਪਾਂ ਉੱਥੇ ਜਾ ਕੇ ਤੁਹਾਨੂੰ ਇਤਿਹਾਸ ਵੀ ਨਾਲ ਆਪਾਂ ਨਾਲ ਦੀ ਨਾਲ ਇਤਿਹਾਸ ਵੀ ਦੱਸਾਂਗੇ ਤੇ ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਇਹ ਗੁਰਦੁਆਰਾ ਸਾਹਿਬ ਗੋਦੜੀ ਸਾਹਿਬ, ਪਹਿਲਾਂ ਬਾਬਾ ਫਰੀਦ ਜੀ ਇਸ ਸਥਾਨ ਦੇ ਉੱਪਰ ਹੀ ਆਏ ਸੀਗੇ। ਉਹ ਹੈਗਾ ਜਿਹੜਾ ਦੂਸਰਾ ਗੁਰਦੁਆਰਾ ਸਾਹਿਬ ਆ, ਉਹ ਬਾਜ਼ਾਰ ਦੇ ਵਿੱਚ ਆ ਤੇ ਆਪਾਂ ਨਾਲ ਦੀ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ। ਇਹ ਸ਼੍ਰੀ ਦਰਬਾਰ ਸਾਹਿਬ ਆ ਤੇ ਪਹਿਲਾਂ ਆਪਾਂ ਪੰਜ ਇਸ਼ਨਾਨੇ ਕਰ ਲਈਏ। ਪੰਜ ਇਸ਼ਨਾਨੇ ਕਰਕੇ ਫਿਰ ਆਪਾਂ ਦਰਬਾਰ ਸਾਹਿਬ ਦੇ ਮੱਥਾ ਟੇਕਣ ਚੱਲਾਂਗੇ। ਤੇ ਪਹਿਲਾਂ ਆਪਾਂ ਸਰੋਵਰ ਤੇ ਚੱਲਦੇ ਹਾਂ। ਸਰੋਵਰ ਤੇ ਆਪਾਂ ਪੰਜ ਇਸ਼ਨਾਨੇ ਕਰਕੇ ਫਿਰ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ, ਤੁਹਾਨੂੰ ਦਰਸ਼ਨ ਕਰਾਵਾਂਗੇ। ਪਹਿਲਾਂ ਪੰਜ ਇਸ਼ਨਾਨੇ ਕਰ ਲਈਏ। ਹੈ ਤਾਂ ਥੋੜ੍ਹੀ ਠੰਡ ਆ, ਚਲੋ ਪੰਜ ਇਸ਼ਨਾਨੇ ਤਾਂ ਜ਼ਰੂਰੀ ਹੈ ਕਰਨੇ। ਤੇ ਚੱਲਦੇ ਹਾਂ ਫਿਰ ਆਪਾਂ ਦਰਬਾਰ ਸਾਹਿਬ। ਇਹ ਦਰਬਾਰ ਸਾਹਿਬ ਆ, ਗੋਦੜੀ ਸਾਹਿਬ ਗੁਰਦੁਆਰਾ ਬਾਬਾ ਫਰੀਦ ਜੀ ਦਾ। ਤੇ ਇਹ ਦਰਬਾਰ ਸਾਹਿਬ ਦੇ ਦਰਸ਼ਨ ਕਰੋ। ਤੇ ਇਹ ਸਾਹਮਣੇ ਲੰਗਰ ਹਾਲ ਤੇ ਇਧਰਲੇ ਸਾਹਮਣੇ ਦੀਵਾਨ ਹਾਲ ਆ। ਉਹ ਸਾਹਮਣੇ ਜਿਹੜਾ ਦੇਖ ਰਹੇ ਹੋ ਤੁਸੀਂ ਗੁਰਦੁਆਰਾ ਸਾਹਿਬ ਦੇ ਰਿਹਾ, ਇਹ ਦੀਵਾਨ ਹਾਲ ਆ ਇਧਰਲੇ ਪਾਸੇ। ਤੇ ਸਰੋਵਰ ਤੁਹਾਨੂੰ ਪਹਿਲਾਂ ਦਿਖਾਈ ਦਿੱਤਾ ਜੀ ਆਪਾਂ। ਤੇ ਉਹ ਸਾਹਮਣੇ ਇਧਰਲੇ ਪਾਸੇ ਜਿਹੜੀ ਉਹ ਪੁਰਾਣੀ ਜਗ੍ਹਾ ਜਿੱਥੇ ਪਹਿਲਾਂ ਪੁਰਾਣਾ ਦਰਬਾਰ ਸਾਹਿਬ ਹੁੰਦਾ ਸੀ, ਉੱਥੇ ਕੰਮ ਚੱਲ ਰਿਹਾ ਵਾ। ਤੇ ਉਹ ਸਾਹਮਣੇ ਦੀਵਾਨ ਹਾਲ ਗੋਦੜੀ ਸਾਹਿਬ ਦਾ, ਇਹ ਫਰੀਦਕੋਟ। ਤੇ ਤੁਹਾਨੂੰ ਦੱਸ ਦਿੱਤਾ ਗੁਰਦੁਆਰਾ ਸਾਹਿਬ ਇਹ ਕੋਟਕਪੂਰਾ ਰੋਡ ਦੇ ਉੱਪਰ ਆ, ਫਰੀਦਕੋਟ ਤੋਂ ਕੋਟਕਪੂਰਾ ਰੋਡ ਜਾਂਦਾ। ਤੇ ਉਹ ਪੁਰਾਣੀ ਜਗ੍ਹਾ ਸਾਹਮਣੇ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਹੁੰਦਾ ਸੀ ਉੱਥੇ ਪੁਰਾਣਾ, ਜਿੱਥੇ ਬਾਬਾ ਫਰੀਦ ਜੀ ਆਏ ਸੀਗੇ ਤੇ ਆਪਣੀ ਗੋਦੜੀ ਟੰਗੀ ਸੀਗੀ। ਗੋਦੜੀ ਮਤਲਬ ਜਿਹਦੇ ਉੱਤੇ ਬਹਿ ਕੇ ਭਜਨ ਬੰਦਗੀ ਕਰਦੇ ਸੀਗੇ, ਥੱਲੇ ਵਿਛਾਉਂਦੇ ਸੀਗੇ, ਉਹਨੂੰ ਗੋਦੜੀ ਬੋਲਦੇ ਆ। ਤੇ ਤਾਂ ਹੀ ਗੁਰਦੁਆਰਾ ਸਾਹਿਬ ਦਾ ਨਾਮ ਵੀ ਗੋਦੜੀ ਪਿਆ। ਇੱਥੇ ਇਸ ਸਥਾਨ ਦੇ ਉੱਪਰ ਆ ਕੇ ਬਾਬਾ ਫਰੀਦ ਜੀ ਨੇ ਆਪਣੀ ਗੋਦੜੀ ਰੱਖੀ ਸੀਗੀ। ਟੰਗ ਕੇ ਇੱਥੋਂ ਫਿਰ ਜਿੱਦਾਂ ਕਿਤੇ ਹੁਣ ਜਿੱਥੇ ਦੂਸਰਾ ਗੁਰਦੁਆਰਾ ਸਾਹਿਬ ਆ ਟਿੱਲਾ ਸਾਹਿਬ, ਉਧਰ ਨੂੰ ਚੱਲੇ ਸੀਗੇ, ਜਿੱਦਾਂ ਖਾਣ ਪੀਣ ਦਾ ਆਪਣਾ ਪ੍ਰਬੰਧ ਕਰਨ ਚੱਲੇ ਸੀਗੇ ਬਾਬਾ ਫਰੀਦ ਜੀ। ਤੇ ਇਹ ਸਮਾਂ ਜਦੋਂ ਬਾਬਾ ਫਰੀਦ ਜੀ ਦਿੱਲੀ ਤੋਂ ਪਾਕ ਪਟਨਾ, ਪਾਕਿਸਤਾਨ ਦੇ ਵਿੱਚ ਆ ਜੋ, ਉੱਥੇ ਜਾ ਰਹੇ ਸੀ, ਉਸ ਟਾਈਮ 23 ਸਤੰਬਰ ਨੂੰ ਇੱਥੇ ਆਏ ਸੀ ਇਸ ਸਥਾਨ ਦੇ ਉੱਪਰ ਬਾਬਾ ਫਰੀਦ ਜੀ, ਫਰੀਦਕੋਟ ਦੀ ਧਰਤੀ ਦੇ ਉੱਪਰ। ਤੇ ਇੱਥੇ ਹੁਣ ਮੇਲਾ ਵੀ ਲੱਗਦਾ ਵਾ।
10 ਸਤੰਬਰ ਤੋਂ ਲੈ ਕੇ 23 ਸਤੰਬਰ ਤੱਕ ਇੱਥੇ ਬਹੁਤ ਭਾਰੀ ਮੇਲਾ ਲੱਗਦਾ ਵਾ ਇਸ ਸਥਾਨ ਦੇ ਉੱਪਰ। ਤੇ ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਸਾਹਿਬ, ਜਿਹੜਾ ਬਾਜ਼ਾਰ ਦੇ ਵਿੱਚ ਆ, ਟਿੱਲਾ ਸਾਹਿਬ। ਇਹਦੇ ਹੁਣ ਆਪਾਂ ਦਰਸ਼ਨ ਕਰਾਉਣੇ ਆ। ਇਹ ਬਾਹਰਲੀ ਜਗ੍ਹਾ, ਇਹਦੇ ਨਾਲ ਪਹਿਲੇ ਪਾਸੇ ਹੀ ਮਸਜਿਦ ਆ। ਇਹ ਮਸਜਿਦ ਆ। ਇੱਥੇ ਜਿਹੜੇ ਮੁਸਲਮਾਨ ਵੀਰ ਆ, ਉਹ ਆਪਣੀਆਂ ਪੰਜ ਨਮਾਜ਼ਾਂ ਅਦਾ ਕਰਦੇ ਆ ਇਸ ਜਗ੍ਹਾ ਦੇ ਉੱਪਰ। ਇਹ ਮਸਜਿਦ ਆ ਤੇ ਉਹ ਸਾਹਮਣੇ ਇਹਦੇ ਨਾਲ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ ਆ। ਤੇ ਇੱਥੇ ਹੀ ਹੈਗਾ ਜਿਹੜਾ ਮਹਿਲ ਆ, ਜਿਹਦੀ ਆਪਾਂ ਗੱਲ ਕਰਾਂਗੇ ਮਹਿਲ ਦੀ, ਜਿਹੜਾ ਇੱਥੇ ਜਦੋਂ ਬਾਬਾ ਫਰੀਦ ਜੀ ਆਏ ਸੀਗੇ, ਜਦੋਂ ਬਾਬਾ ਫਰੀਦ ਜੀ ਆਏ ਸੀਗੇ ਇਸ ਸਥਾਨ ਦੇ ਉੱਪਰ, ਉਹ ਬਾਹਰਲੇ ਜਿਹੜਾ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਾਏ, ਉੱਥੇ ਆਏ ਸੀ ਪਹਿਲਾਂ, ਉੱਥੋਂ ਫਿਰ ਬਾਬਾ ਫਰੀਦ ਜੀ ਇੱਧਰ ਆਏ ਆ ਇਸ ਸਥਾਨ ਦੇ ਉੱਪਰ। ਤੇ ਇਸ ਸਥਾਨ ਦੇ ਉੱਪਰ ਇੱਕ ਮਹਿਲ ਦਾ ਕੰਮ ਚੱਲ ਰਿਹਾ ਸੀਗਾ ਤੇ ਫਰੀਦਕੋਟ ਦਾ ਉਸ ਟਾਈਮ ਦਾ ਰਾਜਾ ਸੀ ਰਾਜਾ ਮੋਕਲ। ਤੇ ਰਾਜਾ ਮੋਕਲ ਦਾ ਆਪਣੇ ਸਿਪਾਹੀਆਂ ਨੂੰ ਹੁਕਮ ਸੀਗਾ, ਜੋ ਵੀ ਤੁਹਾਨੂੰ ਇੱਥੇ ਕੋਈ ਫਿਰਦਾ ਵਿਹਲਾ ਦਿਸੇ ਤੇ ਉਹਨੂੰ ਤੁਸੀਂ ਕੰਮ ਦੇ ਉੱਤੇ ਲਾ ਲੈਣਾ, ਵੀ ਕੰਮ ਕਰਾਉਣ ਲਾ ਲੈਣਾ ਉਹਨੂੰ, ਕਿਉਂਕਿ ਉਸਾਰੀ ਕਰ ਰਹੇ ਸੀਗੇ ਕਿਲ੍ਹੇ ਦੀ, ਕਿਲ੍ਹਾ ਬਣ ਰਿਹਾ ਸੀਗਾ। ਤੇ ਜਦੋਂ ਬਾਬਾ ਫਰੀਦ ਜੀ ਉੱਧਰੋਂ ਖਾਣੇ ਦੀ ਭਾਲ ਵਿੱਚ, ਖਾਣੇ ਦੇ ਪ੍ਰਬੰਧ ਕਰਨ ਵਾਸਤੇ ਇੱਧਰ ਨੂੰ ਆ ਰਹੇ ਸੀਗੇ, ਉਸ ਟਾਈਮ ਇੱਥੇ ਥੋੜ੍ਹਾ ਬਹੁਤਾ ਪਿੰਡ ਹੋਊਗਾ ਨਿੱਕਾ ਜਿਹਾ ਕੋਈ, ਤੇ ਹੁਣ ਤਾਂ ਸ਼ਹਿਰ ਬਣਿਆ ਵਾ ਫਰੀਦਕੋਟ। ਤੇ ਜਦੋਂ ਆਏ ਤੇ ਉਹਨਾਂ ਨੇ ਬਾਬਾ ਫਰੀਦ ਜੀ ਨੂੰ ਵੀ ਕੰਮ ਤੇ ਲਾ ਲਿਆ। ਜਦੋਂ ਬਾਬਾ ਫਰੀਦ ਜੀ ਦੇ ਸਿਰ ਦੇ ਉੱਪਰ ਬੱਠਲ ਭਰ ਕੇ ਰੱਖਣ ਲੱਗੇ, ਰੱਖਿਆ, ਤੇ ਜਿਹੜਾ ਬੱਠਲ ਸੀਗਾ ਉਹ ਬਾਬਾ ਫਰੀਦ ਜੀ ਦੇ ਸਿਰ ਦੇ ਉੱਪਰ ਦੋ ਗਿੱਠਾਂ ਉੱਪਰ, ਜਦੋਂ ਬਾਬਾ ਫਰੀਦ ਜੀ ਬੱਠਲ ਲੈ ਕੇ ਚੱਲਦੇ ਸੀਗੇ, ਦੋ ਗਿੱਠਾਂ ਉੱਪਰ ਸੀਗਾ ਬੱਠਲ, ਬਾਬਾ ਫਰੀਦ ਜੀ ਦੇ ਸਿਰ ਨਾਲ ਟੱਚ ਨਹੀਂ ਹੋ ਰਿਹਾ ਸੀ। ਜਦੋਂ ਸਾਰੇ ਸਿਪਾਹੀਆਂ ਨੇ ਵੇਖਿਆ, ਉੱਥੇ ਕੰਮ ਕਰਨ ਵਾਲਿਆਂ ਨੇ ਵੇਖਿਆ, ਤੇ ਸਿਪਾਹੀ ਜਾ ਕੇ ਉਹਨਾਂ ਨੇ ਰਾਜੇ ਨੂੰ ਦੱਸਿਆ ਵੀ ਇੱਦਾਂ ਇੱਕ ਕੋਈ ਫਕੀਰ ਆਇਆ ਵਾ, ਉਹਨੂੰ ਅਸੀਂ ਕੰਮ ਤੇ ਲਾਇਆ, ਵੀ ਉਹਦੇ ਬੱਠਲ ਚੁੱਕਿਆ ਵਾ ਸਿਰ ਦੇ ਉੱਪਰ, ਉਹ ਸਿਰ ਦੇ ਉੱਪਰ ਨਹੀਂ ਲੱਗ ਰਿਹਾ, ਉਹ ਸਿਰ ਦੇ ਉੱਪਰ ਜਾ ਰਿਹਾ ਉਹ। ਤੇ ਉਹਨੇ ਜਦੋਂ ਆ ਕੇ ਦੇਖਿਆ, ਰਾਜੇ ਨੇ ਆ ਕੇ ਹੱਥ ਬੰਨ੍ਹੇ ਬਾਬਾ ਫਰੀਦ ਜੀ ਅੱਗੇ ਤੇ ਗਲਤੀ ਮੰਨੀ। ਤੇ ਫਿਰ ਬਾਬਾ ਫਰੀਦ ਜੀ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਐਡਾ ਵੱਡਾ ਕਿਲ੍ਹਾ ਉਸਾਰ ਰਹੇ ਹੋ, ਐਡਾ ਮਹਿਲ ਉਸਾਰ ਰਹੇ ਹੋ, ਇਹ ਕਿਉਂ ਉਸਾਰ ਰਹੇ ਆ? ਉਹਨਾਂ ਨੇ ਦੱਸਿਆ ਵੀ ਜਿੱਦਾਂ ਕਿ ਇੱਥੇ ਸਾਡੇ ਡਾਕੂ ਵਗੈਰਾ ਬਹੁਤ ਆ ਤੇ ਸਾਡੇ ਮਾਲ ਦੀ ਉਹ ਚੋਰੀ ਕਰਕੇ ਲੈ ਜਾਂਦੇ ਆ, ਲੁੱਟ ਕੇ ਲੈ ਜਾਂਦੇ ਸਾਡਾ ਮਾਲ। ਉਹਦੀ ਸੁਰੱਖਿਆ ਵਾਸਤੇ ਅਸੀਂ ਵੀ ਲੋਕਾਂ ਦਾ ਇੱਥੇ ਮਾਲ ਆ ਜਿਹੜਾ ਲੋਕਾਂ ਦਾ ਸਾਡਾ ਅਨਾਜ ਹੁੰਦਾ ਜਾਂ ਸਭ ਕੁਛ ਉਹ ਲੁੱਟ ਕੇ ਲੈ ਜਾਂਦੇ ਆ, ਉਹਦੇ ਵਾਸਤੇ ਇਹ ਕਿਲ੍ਹਾ ਉਸਾਰ ਰਹੇ ਆ ਤੇ ਵੀ ਇੱਥੇ ਲੁੱਟ ਨਾ ਹੋਵੇ। ਤੇ ਫਿਰ ਉਦੋਂ ਬਾਬਾ ਜੀ ਨੇ, ਬਾਬਾ ਫਰੀਦ ਜੀ ਨੇ ਇੱਥੇ ਉਹਨਾਂ ਨੂੰ ਵਰ ਦਿੱਤਾ ਸੀ, ਤੁਹਾਡੇ ਇੱਥੇ ਕੁਛ ਵੀ ਲੁੱਟ ਨਹੀਂ ਹੁੰਦੀ ਆਉਣ ਤੋਂ ਬਾਅਦ। ਤੇ ਉਸ ਤੋਂ ਬਾਅਦ ਹੀ ਉਹ ਇਹ ਜਗ੍ਹਾ ਦਾ ਨਾਂ ਵੀ, ਇਹ ਸ਼ਹਿਰ ਦਾ ਨਾਂ ਵੀ ਫਰੀਦਕੋਟ ਪਿਆ ਸੀ, ਬਾਬਾ ਫਰੀਦ ਜੀ ਦੇ ਨਾਂ ਤੇ ਇਹ ਸ਼ਹਿਰ ਦਾ ਨਾਂ ਪਿਆ ਵਾ ਫਰੀਦਕੋਟ। ਤੇ ਇੱਥੇ ਜਦੋਂ ਬਾਬਾ ਫਰੀਦ ਜੀ ਨੇ ਉਹ ਗਾਰੇ ਵਾਲੇ ਹੱਥ ਆਪਣੇ ਪੂੰਝੇ ਸੀ, ਇਹ ਦਰਖਤ ਆ ਉਹ ਸਾਹਮਣੇ, ਤੇ ਉਹ ਦਰਖਤ ਸਾਹਮਣੇ ਇੱਥੇ ਹੱਥ ਪੂੰਝੇ ਸੀ ਤੇ ਉਹਦੇ ਵਿੱਚੋਂ ਆਹ ਲੱਕੜ ਕੱਟ ਕੇ ਇੱਥੇ ਰੱਖੀ ਗਈ ਹੈ ਜਿੱਥੇ ਬਾਬਾ ਫਰੀਦ ਜੀ ਨੇ ਹੱਥ ਪੂੰਝੇ। ਇੱਥੇ ਬਾਬਾ ਜੀ ਦੇ ਉਂਗਲਾਂ ਦੇ ਨਿਸ਼ਾਨ ਵੀ ਦਿਖਾਈ ਦਿੰਦੇ ਆ ਇਸ ਸਥਾਨ ਦੇ ਉੱਪਰ, ਜਿੱਥੇ ਤੁਸੀਂ ਦੇਖ ਰਹੇ ਹੋ ਨਾ, ਇੱਥੇ ਉਂਗਲਾਂ ਦੇ ਨਿਸ਼ਾਨ ਵੀ ਦਿਖਾਈ ਦਿੰਦੇ ਆ। ਬਾਬਾ ਜੀ ਨੇ ਸਾਨੂੰ ਦਿਖਾਏ ਆ, ਹੁਣ ਅਸੀਂ ਵੇਖੇ ਆ। ਤੇ ਇੱਥੇ ਬਾਬਾ ਫਰੀਦ ਜੀ ਨੇ ਹੱਥ ਪੂੰਝੇ ਸੀ। ਆਹ ਜਿਹੜਾ ਆਹ ਦਰਖਤ ਆ ਜਿਹੜਾ ਇੱਥੇ ਕੱਟ ਕੇ ਰੱਖਿਆ ਹੋਇਆ ਵਾ, ਇਹ ਕਹਿੰਦੇ ਕੱਟ ਕੇ ਤਾਂ ਰੱਖਿਆ ਵੀ ਇੱਥੇ ਲੋਕ ਹੱਥ ਲਾਉਂਦੇ ਸੀਗੇ ਤੇ ਹੱਥ ਤੇਲ ਤੂਲ ਵਾਲੇ ਮਲੀ ਜਾਂਦੇ ਸੀ ਲੋਕ ਉੱਦਾਂ ਹੀ, ਤਾਂ ਕਰਕੇ ਕਹਿੰਦੇ ਕੱਟ ਕੇ ਇਹ ਇੱਥੇ ਸੰਭਾਲ ਕੇ ਅੰਦਰ ਰੱਖ ਲਿਆ ਸੀ ਦੇ ਵਿੱਚ ਜੜਾ ਕੇ। ਜਿਹੜਾ ਇਹ ਦੇਖ ਰਹੇ ਹੋ ਤੁਸੀਂ, ਇਹ ਜਿਹੜਾ ਦਰਖਤ ਆ, ਤੇ ਬਾਹਰਲੇ ਪਾਸੇ ਦਰਖਤ ਉਵੇਂ ਖੜਾ ਵਾ ਜਿੱਥੇ ਬਾਬਾ ਫਰੀਦ ਜੀ ਨੇ ਹੱਥ ਮਲੇ ਸੀਗੇ, ਇਹ ਉਹ ਸਥਾਨ ਆ। ਤੇ ਇਹ ਆਪਾਂ ਜਿਹੜੇ ਤੁਹਾਨੂੰ ਦਰਸ਼ਨ ਕਰਾਏ ਆ। ਤੇ ਪਹਿਲਾਂ ਹੁਣ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਵੀ ਕਰਾਏ, ਤੁਸੀਂ ਦੇਖੇ ਹੋਣੇ ਦਰਬਾਰ ਸਾਹਿਬ ਦੇ ਦਰਸ਼ਨ ਵੀ। ਤੇ ਇਹ ਉਹ ਸਥਾਨ ਆ। ਤੇ ਆਪਾਂ ਤੁਹਾਨੂੰ ਹੁਣ ਕਿਲ੍ਹੇ ਦੇ ਦਰਸ਼ਨ ਵੀ ਕਰਾਵਾਂਗੇ, ਜਿਹੜਾ ਕਿਲ੍ਹਾ ਬਣ ਰਿਹਾ ਸੀਗਾ ਜਿੱਥੇ ਬਾਬਾ ਫਰੀਦ ਜੀ ਨੂੰ ਉਹਨਾਂ ਨੇ ਕੰਮ ਤੇ ਲਾਇਆ ਸੀਗਾ। ਬਾਬਾ ਫਰੀਦ ਜੀ ਦੇ ਸਿਰ ਦੇ ਉੱਪਰ ਟੋਕਰੀ ਧਰੀ ਸੀਗੀ ਤੇ ਉਹ ਆਪਾਂ ਉਹ ਵੀ ਤੁਹਾਨੂੰ ਦਿਖਾਉਣੇ ਆ ਜਾ ਕੇ। ਤੇ ਇਹ ਕਲਾਕਾਰੀ ਦੇਖੋ ਕਿੰਨੀ ਸੋਹਣੀ ਕੀਤੀ ਅੰਦਰ, ਬਹੁਤ ਸੋਹਣਾ ਇਹ ਲੱਗਾ ਆਪਾਂ ਨੂੰ ਇਹ ਅੰਦਰੋਂ। ਤੇ ਦੇਖੋ ਕਲਾਕਾਰੀ ਕਿੰਨੀ ਵਧੀਆ, ਮੋਰਨੀਆਂ ਤੇ ਬਹੁਤ ਵਧੀਆ ਕਲਾਕਾਰੀ ਅੰਦਰ। ਤੇ ਇਹ ਵੀਡੀਓ ਦੇਖ ਕੇ ਦੱਸਿਓ। ਆਹ ਦਰਬਾਰ ਸਾਹਿਬ ਦੇ ਦਰਸ਼ਨ ਕਰੋ ਪਹਿਲਾਂ, ਆਪਾਂ ਦਰਬਾਰ ਸਾਹਿਬ ਦੇ ਹੁਣ ਦਰਸ਼ਨ ਕਰਾਉਣੇ ਆ। ਦਰਬਾਰ ਸਾਹਿਬ ਦੇ ਦਰਸ਼ਨ ਕਰੋ। ਇਹ ਦਰਬਾਰ ਸਾਹਿਬ ਆ, ਬਾਬਾ ਫਰੀਦ ਜੀ ਦੀ ਜਗ੍ਹਾ ਤੇ ਇੱਥੇ ਬਣਿਆ ਹੋਇਆ ਦਰਬਾਰ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਨੇ। ਆਪਾਂ ਹੁਣ ਇਹ ਸਾਹਮਣੇ ਪੂਰਾ ਇਤਿਹਾਸ ਆ, ਇਤਿਹਾਸ ਪੜ੍ਹ ਸਕਦੇ ਹੋ ਇੱਥੋਂ। ਹੁਣ ਆਪਾਂ ਕਿਲ੍ਹੇ ਤੇ ਚੱਲਦੇ ਹਾਂ, ਕਿਲ੍ਹੇ ਦੇ ਤੁਹਾਨੂੰ ਦਰਸ਼ਨ ਕਰਾਉਣੇ ਬਾਹਰੋਂ। ਇਹ ਕਿਲ੍ਹਾ ਬਣਿਆ ਹੋਇਆ, ਇੱਥੇ ਉਦੋਂ ਕੰਮ ਚੱਲ ਰਿਹਾ ਸੀ, ਇਹ ਰਾਜੇ ਦਾ ਕਿਲ੍ਹਾ ਸੀਗਾ ਉਹ। ਤੇ ਇੱਥੇ ਬਾਬਾ ਫਰੀਦ ਨੇ ਇਹ ਸਾਹਮਣੇ ਇੱਧਰਲੇ ਪਾਸੇ ਉਹ ਸਾਹਮਣੇ ਉੱਥੇ ਆ ਗੁਰਦੁਆਰਾ ਸਾਹਿਬ ਆ ਸਾਹਮਣੇ, ਤੁਹਾਨੂੰ ਗੁਰਦੁਆਰਾ ਸਾਹਿਬ ਦਿਖ ਹੀ ਰਿਹਾ। ਤੇ ਇਹ ਕਿਲ੍ਹਾ ਬਹੁਤ ਵੱਡਾ ਕਿਲ੍ਹਾ ਵਾ, ਬਹੁਤ ਵੱਡਾ ਕਿਲ੍ਹਾ ਉਸਾਰਿਆ ਹੋਇਆ ਵਾ। ਤੇ ਅਸੀਂ ਇਹ ਪਰਮਿਸ਼ਨ ਲੈ ਪੁੱਛਿਆ ਸੀ, ਇੱਥੇ ਬੈਠੇ ਆ, ਉਹ ਕਹਿੰਦੇ ਵੀ ਅਸੀਂ ਕਿਹਾ ਵੀ ਅੰਦਰ ਨਹੀਂ ਜਾ ਸਕਦੇ, ਕਿਲ੍ਹਾ ਦੇਖ ਨਹੀਂ ਸਕਦੇ। ਉਹ ਕਹਿੰਦੇ ਨਹੀਂ, ਕਹਿੰਦੇ ਕਿਲ੍ਹੇ ਦਾ ਕੋਰਟ ਵਿੱਚ ਕਹਿੰਦੇ ਕੇਸ ਚੱਲ ਰਿਹਾ ਵਾ। ਤੇ ਉਹਦਾ ਅਸੀਂ ਚੱਲ ਬਾਹਲਾ ਪੁੱਛਿਆ ਨਹੀਂ ਕੁਛ, ਉਹਨਾਂ ਨੇ ਬਾਹਲਾ ਦੱਸਣ ਦੇ ਮੂਡ 'ਚ ਵੀ ਹੈ ਨਹੀਂ ਸੀਗੇ। ਉਹ ਕਹਿੰਦੇ ਨਹੀਂ, ਕਹਿੰਦੇ ਅੰਦਰ ਨਹੀਂ ਜਾ ਸਕਦੇ ਤੁਸੀਂ। ਜਾਂ ਬਾਈ ਆਵੇ ਖੜਾ ਸੀ ਸਾਹਮਣੇ ਆਹ, ਇਹਨੂੰ ਪੁੱਛਿਆ ਹੈਗਾ, ਇੱਕ ਪੁਲਿਸ ਵਾਲਾ ਹੈਗਾ ਸਿਕਿਉਰਿਟੀ ਗਾਰਡ, ਉਹ ਕਹਿੰਦੇ ਨਹੀਂ ਅੰਦਰ ਨਹੀਂ ਜਾ ਸਕਦੇ ਤੇ ਕੋਰਟ ਵੱਲੋਂ ਕਹਿੰਦੇ ਆਰਡਰ ਆ ਵੀ ਇਹ ਸੀਲ ਕੀਤਾ ਹੋਇਆ ਤੇ ਇਹਦੇ ਅੰਦਰ ਨਹੀਂ ਜਾ ਸਕਦੇ। ਬਹੁਤ ਵੱਡਾ ਕਿਲ੍ਹਾ ਵਾ, ਪਿੱਛੇ ਬੈਕ ਸਾਈਡ ਨੂੰ ਬਹੁਤ ਜਾ ਰਿਹਾ, ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਬਹੁਤ ਲੰਮਾ ਕਿਲ੍ਹਾ ਵਾ ਤੇ ਤਕੜਾ ਕਿਲ੍ਹਾ ਬਣਿਆ ਹੋਇਆ ਵਾ। ਤੇ ਇਹ ਤੁਹਾਨੂੰ ਦੱਸਿਆ ਵੀ ਉਸ ਵਾਸਤੇ ਹੀ ਬਣਾਇਆ ਗਿਆ ਸੀਗਾ ਵੀ ਲੁੱਟ ਖੋਹ ਨੂੰ ਰੋਕਣ ਵਾਸਤੇ, ਵੀ ਜਿਹੜੇ ਆਉਂਦੇ ਸੀਗੇ ਤੇ ਉਹਨਾਂ ਤੋਂ ਵੀ ਲੋਕਾਂ ਦਾ ਸਮਾਨ, ਜਿੱਦਾਂ ਇੱਥੇ ਰਹਿ ਰਹੇ ਸੀ ਲੋਕ, ਉਹਨਾਂ ਦਾ ਸਮਾਨ, ਤੇ ਉਹਦੇ ਵਾਸਤੇ ਇਹ ਕਿਲ੍ਹਾ ਬਣਿਆ ਹੋਇਆ ਵਾ। ਜੇ ਵੀਡੀਓ ਆਪਣੀ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਤਿਹਾਸ ਸੁਣਾਉਂਦਿਆਂ ਆਪਾਂ ਤੋਂ ਬਹੁਤ ਸਾਰੀਆਂ ਗਲਤੀਆਂ ਹੋ ਗਈਆਂ ਹੋਣਗੀਆਂ ਤੇ ਵਾਹਿਗੁਰੂ ਬਖਸ਼ਣ ਯੋਗ ਨੇ, ਸੰਗਤ ਬਖਸ਼ਣ ਯੋਗ ਆ, ਬਖਸ਼ ਲੈਣਾ। ਅੱਗੇ ਤੋਂ ਵਾਹਿਗੁਰੂ ਅੱਗੇ ਅਰਦਾਸ ਕਰਨਾ ਵੀ ਵਾਹਿਗੁਰੂ ਮੱਤ ਬੁੱਧ ਬਖਸ਼ਣ।
ਤੇ ਆਪਾਂ ਆਪ ਜੀ ਨੂੰ ਹੋਰ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਰਹੀਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਾਂ ਹੋਰ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਰਹੀਏ ਗੁਰਦੁਆਰਾ ਸਾਹਿਬ ਦੇ। ਚਲੋ ਹੁਣ ਆਪਾਂ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।